ਲਓ ਜੀ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਹਰਿਆਣੇ ਵਾਲੇ ਬਾਈਆਂ ਨੂੰ ਰਾਮ ਰਾਮ। ਤੇ ਲਓ ਮਿੱਤਰੋ, ਤੁਹਾਡਾ ਸਵਾਗਤ ਹੈ ਆਪਣੀ ਫੇਰ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਠੰਡ ਬਹੁਤ ਆ, ਆਜੋ ਸਾਰਿਆਂ ਨੂੰ ਚਾਹ ਪਿਆਈਏ ਤੇ ਜਿੰਦੇ ਵਸਦੇ ਰਹੋ। ਤੇ ਆਪਾਂ ਹੁਣ ਲੱਗ ਪਏ ਆ, ਮਤਲਬ ਖੇਤ ਦੀ ਤਿਆਰੀ ਕਰਨ ਲੱਗ ਪਏ ਆ ਮੱਕੀ ਦੀ, ਪਰ ਮੱਕੀ ਬੀਜਣੀ ਨਹੀਂ ਅਜੇ। ਇਹਦੇ ਤੇ ਆਪਾਂ ਨਾ ਆੜ ਲੰਘਾ ਕੇ ਇੱਧਰ ਕਣਕ ਨੂੰ ਪਾਣੀ ਲਾਉਣਾ ਵਾ। ਤੇ ਸੂਰਜ ਮਹਾਰਾਜ ਜੀ ਦੋ ਕੁ ਦਿਨ ਆਏ ਹਨ ਤੇ ਅੱਜ ਫੇਰ ਨਹੀਂ ਨਿਕਲੇ, ਅੱਜ ਫੇਰ ਧੁੰਦ ਬਹੁਤ ਆ। ਤੇ ਬਾਕੀ ਝੋਟਾ ਵੀ ਆਪਣਾ ਰੈਡੀ ਹੋਇਆ ਪਿਆ, ਰੈਡੀ। ਇਹ ਚੱਲ ਗਿਆ ਤੇਰਾਂ ਸੌ ਛਿਹੱਤਰ ਘੰਟੇ। ਤੇ ਬਾਕੀ ਤੁਹਾਨੂੰ ਇਹ ਵੀ ਚਲਾ ਕੇ ਦਿਖਾਉਂਦੇ ਆ। ਜਿੱਦਾਂ ਨਾ ਦੋਵੇਂ ਲੀਵਰ ਸੁੱਟ ਕੇ ਆਪਾਂ ਇੰਨੇ ਤੇ ਚੱਲਦਾ ਜੀ ਆਪਣਾ ਲੀਵਰ ਸੁੱਟ ਕੇ ਵੀ ਤੇ ਜੀ ਕਿੱਦਾਂ ਵੀ ਸਾਰਾ ਦਿਖਾਉਂਦੇ ਤੁਹਾਨੂੰ। ਜੁੜੇ ਰਹੋ ਆਪਣੀ ਵੀਡੀਓ 'ਚ ਤੇ ਵੀਡੀਓ ਵਧੀਆ ਹੋਣ ਵਾਲੀ ਹੈ, ਇਸ ਕਰਕੇ ਆਪਾਂ ਇਸ ਦੀ ਗਾਰੰਟੀ ਪਹਿਲੀਆਂ 'ਚ ਲੈ ਲੈਂਦੇ ਆ। ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਨੂੰ ਲਾਈਕ ਕਰ ਦਿਓ, ਕਿਉਂਕਿ ਵੀਡੀਓ ਬਹੁਤ ਜਣੇ ਵੇਂਹਦੇ ਪਰ ਸਬਸਕ੍ਰਾਈਬ ਘੱਟ ਜਣਿਆਂ ਕੀਤਾ ਵਾ। ਇਸ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਠੰਡ ਬਹੁਤ ਆ, ਅੰਦਰ ਬਹਿ ਕੇ ਵਧੀਆ ਵਧੀਆ ਵੀਡੀਓ ਵੇਖੋ। ਤੇ ਚਲੋ ਤੁਹਾਨੂੰ ਹੁਣ ਦਵਾਂਗੇ ਆਪਾਂ ਮੱਕੀ ਵੀ ਕਿਹੜੀ ਲਾਉਣੀ ਹੈ, ਇਹਦੇ ਬਾਰੇ ਵੀ ਜਾਣਕਾਰੀ ਤੁਹਾਨੂੰ ਦਵਾਂਗੇ ਗਾਂਹ ਵੀਡੀਓ 'ਚ। ਹੁਣ ਜੋ ਜੋ ਕਰਦੇ ਆ ਆਪਾਂ ਤੁਹਾਨੂੰ ਉਹ ਦੱਸਦੇ ਆ, ਦਿਖਾਉਂਦੇ ਤੁਹਾਨੂੰ ਅੱਜ ਝੋਟੇ ਦਾ ਜ਼ੋਰ। Mahindra Arjun power plus ਸਤਵੰਜਾ ਐਚ ਪੀ, ਵਿਖਾਉਂਦੇ ਤੁਹਾਨੂੰ ਇਹਦਾ ਜ਼ੋਰ ਇੱਥੇ ਹੁਣੇ ਘੁਮਾ ਕੇ। ਚੱਲਦਾ ਕਿ ਨਹੀਂ? ਫ੍ਰੀ ਆ ਕਰਾਂ ਐ, ਬਿਲਕੁਲ ਫ੍ਰੀ ਆ ਕਰਾਂ। ਚਲੋ ਪੂਰਾ ਨਜ਼ਾਰਾ ਬੰਦਾ ਕਿ ਨਹੀਂ? ਲਓ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅਗਲੇ ਦਿਨ ਦੀ ਆਪਾਂ ਇਹਦਾ ਬੰਪਰ ਲੈ ਆਂਦਾ। ਬੰਪਰ ਦਾ ਰੰਗ ਵੇਖਣ ਨੂੰ ਘੱਟਾ ਜਿਹਾ ਲੱਗਦਾ, ਦਾਣੇਦਾਰ ਚਮਕ ਆ ਇਹਦੀ, ਇਹ ਚ ਦਾਣਾ ਵਾ, ਤੁਹਾਨੂੰ ਦਿਖਾਉਂਦਾ। ਲਓ ਮਿੱਤਰੋ, ਕਰੋ ਚੈੱਕ। ਤੇ ਕਰਤਾ ਬੰਪਰ ਫਿੱਟ। ਦੱਸਿਓ ਕਿੱਦਾਂ ਦੀ ਲੁੱਕ ਆਈ ਵੈਲੀ ਦੀ। ਕਰਤਾ ਆਪਾਂ ਸੈੱਟ। ਚਲੋ ਵੀਡੀਓ ਵੇਖਣ ਲਈ ਤੁਹਾਡਾ ਦਿਲ ਤੋਂ ਧੰਨਵਾਦ। ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਚਲੋ ਫਿਰ ਵੀਡੀਓ ਵੇਖਣ ਲਈ ਤੁਹਾਡਾ ਦਿਲ ਤੋਂ ਧੰਨਵਾਦ। ਮਿਲਦੇ ਹਾਂ ਅਗਲੀ ਵੀਡੀਓ। ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿੰਦੇ ਵਸਦੇ ਰਹੋ, ਰੱਬ ਰਾਖਾ। ਆਪਣੇ ਮੰਮੀ ਡੈਡੀ ਦਾ ਧਿਆਨ ਜ਼ਰੂਰ ਰੱਖਿਓ। Good bye.